ਭਾਰਤੀ ਕਮਿਊਨਿਸਟ ਪਾਰਟੀ ਦੇ ਮਰਹੂਮ ਆਗੂ, ਉੱਘੇ ਕਮਿਊਨਿਸਟ ਆਗੂ, ਸਾਬਕਾ MLA ਮਰਹੂਮ ਕਾਮਰੇਡ ਗੁਰਬਖਸ਼ ਸਿੰਘ ਧੂੜਕੋਟ, ਉਹਨਾਂ ਦੀ 20ਵੀਂ ਬਰਸੀ ਅੱਜ ਪਾਰਟੀ ਵੱਲੋਂ ਮਨਾਈ ਜਾ ਰਹੀ ਹੈ। ਨਿਹਾਲ ਸਿੰਘ ਵਾਲਾ ਦੀ ਸਮੁੱਚੀ ਕਮਿਊਨਿਸਟ ਪਾਰਟੀ ਵੱਲੋਂ ਇਹ ਉੱਦਮ ਕਰਕੇ ਪਰਿਵਾਰ ਨਾਲ ਅੱਜ ਉਹਨਾਂ ਦੇ ਦਿਨ ਤੇ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ। ਭਾਰਤੀ ਕਮਿਊਨਿਸਟ ਪਾਰਟੀ ਦੇ ਬਹੁਤ ਸਿਰਮੌਰ ਆਗੂਆਂ 'ਚ ਉਹਨਾਂ ਦਾ ਨਾਮ ਆਉਂਦਾ। ਵਿਧਾਨ ਸਭਾ ਚੋਣ ਇਸ ਹਲਕੇ ਦੇ ਲੋਕਾਂ ਨੇ ਉਹਨਾਂ ਨੂੰ ਭਾਰਤੀ ਕਮਿਊਨਿਸਟ ਪਾਰਟੀ ਦੇ ਚੋਣ ਨਿਸ਼ਾਨ ਤੋਂ ਜਿਤਾਇਆ। ਉਹਨਾਂ ਨੇ ਬਹੁਤ ਸਾਰੇ ਕੰਮ ਜਿਹੜੇ ਲੋਕਾਂ ਦੇ ਸਿੱਖਿਆ ਦੇ ਖੇਤਰ 'ਚ ਹੋਣ, ਹੈਲਥ ਦੇ ਖੇਤਰ 'ਚ ਹੋਣ, ਹੋਰ ਬਹੁਤ ਸਾਰੇ ਕੰਮ ਆ ਜਿਹੜੇ ਉਹ ਗਿਣਵਾਏ ਜਾ ਰਹੇ ਆ। ਅੱਜ ਭਾਰਤੀ ਕਮਿਊਨਿਸਟ ਪਾਰਟੀ ਦੇ ਸੂਬਾ ਪੱਧਰ ਦੇ ਆਗੂ ਆ ਜਿਹੜੇ ਉਹਨਾਂ ਨੂੰ ਇਸ ਦਿਨ ਤੇ ਯਾਦ ਕਰਨ ਲਈ ਉਹ ਆਏ ਹੋਏ ਆ। ਪਾਰਟੀ ਨੇ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਨੂੰ ਹਰ ਸਾਲ ਆ ਜਿਹੜਾ ਬਰਸੀ ਤੇ ਸਮਾਗਮ ਕਰਕੇ ਯਾਦ ਕਰਨ ਦਾ ਕੰਮ ਕੀਤਾ ਜਾਂਦਾ। ਅੱਜ ਫਿਰ ਉਹਨਾਂ ਦੀ 20ਵੀਂ ਬਰਸੀ ਤੇ ਉਹਨਾਂ ਨੂੰ ਯਾਦ ਕਰਨ ਦਾ ਕੰਮ ਪਾਰਟੀ ਕਰ ਰਹੀ ਹੈ।
ਇਸ ਬਰਸੀ ਨੂੰ ਮਨਾਉਣ ਦਾ ਮੇਨ ਮੋਟਿਵ ਕੀ ਹੈ?
ਮਕਸਦ ਇਹ ਦੇਖੋ ਕਿ ਜਦੋਂ ਪੂਰੇ ਦੇਸ਼ ਦੇ ਵਿੱਚ ਪੱਖਪਾਤੀ ਰਾਜਨੀਤੀ ਹੋ ਰਹੀ ਹੋਵੇ, ਉਦੋਂ ਕਮਿਊਨਿਸਟ ਪਾਰਟੀ ਦਾ ਇਹ ਬਣਦਾ ਕਿ ਉਹ ਲੋਕਾਂ ਨੂੰ ਆਰਥਿਕ ਤੌਰ ਤੇ ਆਰਥਿਕ ਮੁੱਦਿਆਂ ਦੀ ਰਾਜਨੀਤੀ ਤੋਂ ਜਾਣੂ ਕਰਵਾਵੇ। ਕਾਮਰੇਡ ਗੁਰਬਖਸ਼ ਨੂੰ ਜਦੋਂ ਯਾਦ ਕਰਦੇ ਆ ਤੇ ਉਹਨਾਂ ਨੇ ਸਾਰੇ ਆਪਦੇ ਮੁੱਦੇ ਆ ਜਿਹੜੇ ਉਹ ਲੋਕਾਂ ਨਾਲ, ਲੋਕਾਂ ਦੀ ਜ਼ਿੰਦਗੀ ਨਾਲ ਸੰਬੰਧਿਤ ਆ ਜਿਹੜੇ ਉਹ ਲੈ ਕੇ ਲੜੇ ਆ। ਫਿਰ ਪਾਰਟੀ ਵੀ ਇਹ ਫਰਜ਼ ਸਮਝਦੀ ਹੈ ਕਿ ਜੇ ਸਾਡੇ ਆਗੂ ਆ ਉਹ, ਅਸੀਂ ਉਹਨਾਂ ਦੇ ਪੈਰੋਕਾਰ ਆ, ਉਹਨਾਂ ਸਾਰੀਆਂ ਗੱਲਾਂ ਨਾਲ ਜਿਹੜੀਆਂ ਲੋਕ ਵਿਰੋਧੀ ਸਰਕਾਰਾਂ ਕਰ ਰਹੀਆਂ, ਉਹਨਾਂ ਤੋਂ ਲੋਕਾਂ ਨੂੰ ਜਾਣੂ ਕਰਵਾਇਆ ਜਾਵੇ। ਇਸੇ ਦੇ ਸੰਦਰਭ 'ਚ ਹੀ ਆ ਵੀ ਕਮਿਊਨਿਸਟ ਪਾਰਟੀ ਨੇ ਆਪਦੇ ਕਾਡਰ ਨੂੰ ਇਕੱਠਾ ਕਰਨ ਦਾ ਕੰਮ, ਆਮ ਲੋਕਾਂ ਨੂੰ ਇਕੱਠਾ ਕਰਨ ਦਾ ਕੰਮ ਕੀਤਾ ਤਾਂ ਕਿ ਲੋਕਾਂ ਨਾਲ ਖੁੱਲ੍ਹੀਆਂ ਗੱਲਾਂ ਇਹ ਕੀਤੀਆਂ ਜਾ ਸਕਣ। ਸਾਰਿਆਂ ਦਾ ਧੰਨਵਾਦ ਹੀ ਹੈ ਕਿਉਂਕਿ ਪਾਰਟੀ ਦੇ ਸੂਬੇ ਦੇ ਲੀਡਰ ਵਿਸ਼ੇਸ਼ ਤੌਰ ਤੇ ਟਾਈਮ ਕੱਢ ਕੇ ਆਏ ਆ। ਵੱਖ-ਵੱਖ ਪਿੰਡਾਂ ਚੋਂ ਆਗੂ ਸਾਥੀ ਆ ਜਿਹੜੇ ਉਹ ਵਿਸ਼ੇਸ਼ ਤੌਰ ਤੇ ਅੱਜ ਦੇ ਦਿਨ ਤੇ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ 6 ਮਹੀਨਿਆਂ ਬਾਅਦ ਫਸਲ ਆਉਣੀ ਹੁੰਦੀ ਆ, ਵਾਢੀ ਹਜੇ ਵੀ ਚੱਲ ਰਹੀ ਆ, ਫਿਰ ਵੀ ਵੱਡੀ ਗਿਣਤੀ 'ਚ ਲੋਕ ਆ ਜਿਹੜੇ ਉਹ ਆਪਦੇ ਮਰਹੂਮ ਆਗੂ ਨੂੰ ਯਾਦ ਕਰਨ ਵਾਸਤੇ ਅੱਜ ਦੇ ਦਿਨ ਤੇ ਆਏ ਆ। ਅਸੀਂ ਪਾਰਟੀ ਵੱਲੋਂ, ਭਾਰਤੀ ਕਮਿਊਨਿਸਟ ਪਾਰਟੀ ਦੇ ਜ਼ਿਲ੍ਹਾ ਸਹਾਇਕ ਸਕੱਤਰ ਵੱਲੋਂ ਅਸੀਂ ਸਾਰੇ ਸਾਥੀਆਂ ਦਾ, ਜਿਹੜੇ ਲੀਡਰ ਸਾਥੀ ਵੀ ਆਏ ਆ, ਵਰਕਰ ਸਾਥੀ ਆ, ਦੋਸਤ ਆ, ਹਮਦਰਦ ਆ, ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਅੱਜ ਹੀ ਸਾਡੇ ਬਹੁਤ ਵੱਡੇ ਆਗੂ ਹੋਏ ਆ ਕਾਮਰੇਡ ਗੁਰਬਖਸ਼ ਸਿੰਘ ਧੂੜਕੋਟ। ਉਹ 62 ਵਿੱਚ MLA ਵੀ ਚੁਣੇ ਗਏ। ਬਾਅਦ 'ਚ ਇਹ ਸੀਟ ਰਿਜ਼ਰਵ ਹੋ ਗਈ, ਫਿਰ ਇਹ ਰਿਜ਼ਰਵ ਸੀਟ ਹੈ ਜਿਹੜੀ ਕਮਿਊਨਿਸਟ ਆ ਜਿਹੜੇ ਉਹ ਜਿੱਤਦੇ ਰਹੇ। ਉਹਨਾਂ ਨੇ ਇਸ ਇਲਾਕੇ ਤੋਂ ਇਲਾਕੇ ਦੀ ਨੁਮਾਇੰਦਗੀ ਕਰਦਿਆਂ ਪੰਜਾਬ ਨੂੰ ਰਾਹ ਦਰਸਾਉਣ ਦਾ ਕੰਮ ਕੀਤਾ। ਉਹਨਾਂ ਦੀ ਯਾਦ 'ਚ, ਉਹਨਾਂ ਦੀ ਅੱਜ 20 ਸਾਲ ਹੋ ਗਏ ਉਹਨਾਂ ਨੂੰ ਵਿਛੜ ਗਏ ਸੀ, ਉਹਨਾਂ ਦੀ ਯਾਦ 'ਚ ਹਰ ਸਾਲ ਸਮਾਗਮ ਕਰਦੇ ਹਾਂ ਤੇ ਇਹ ਸਮਾਗਮ ਉਹਨਾਂ ਦੀ ਯਾਦ ਨੂੰ ਸਮਰਪਿਤ ਹੈ। ਅਸੀਂ ਉਹਨਾਂ ਨੂੰ ਇਸ ਢੰਗ ਨਾਲ ਦੇਖਦੇ ਹਾਂ, ਮੈਂ ਆਪ ਨਿੱਜੀ ਰੂਪ ਵਿੱਚ ਵੀ ਉਹਨਾਂ ਦਾ ਰਾਜਨੀਤਿਕ ਗੁਰੂ ਦੇ ਤੌਰ ਤੇ ਉਹਨਾਂ ਨੂੰ ਮੰਨਦਾ ਹਾਂ, ਉਹਨਾਂ ਦਾ ਵਿਦਿਆਰਥੀ ਰਿਹਾ।
ਜਦੋਂ ਮੋਗਾ ਗੋਲੀ ਕਾਂਡ ਹੋਇਆ ਸੀ ਤੇ ਮੇਰਾ ਵਾਹ ਉਸ ਸਮੇਂ ਉਹਨਾਂ ਨਾਲ ਜੁੜਿਆ। ਕੋਈ 15 ਦਿਨ ਉਹ ਹਰ ਰੋਜ਼ ਘੰਟਾ 2 ਘੰਟੇ ਮੇਰੇ ਨਾਲ ਵਿਚਾਰ ਵਟਾਂਦਰਾ ਕਰਨ ਵਾਸਤੇ ਮੈਨੂੰ ਉਹ ਸਮਾਂ ਦਿੰਦੇ ਸੀ। ਸੋ ਉਹਨਾਂ ਤੋਂ ਬਹੁਤ ਸਾਰਾ ਕੁਝ ਸਿੱਖਿਆ। ਉਹਦਾ ਲੰਬਾ ਚੌੜਾ ਜ਼ਿਕਰ ਕਰਨਾ ਤਾਂ ਇੱਥੇ ਮੁਸ਼ਕਲ ਹੈ, ਪਰ ਮੈਂ ਉਹਨਾਂ ਨੂੰ ਇੱਕ ਬਹੁਤ ਹੀ ਵਧੀਆ ਇਨਸਾਨ ਦੇ ਤੌਰ 'ਤੇ, ਇੱਕ ਵਧੀਆ ਕਮਿਊਨਿਸਟ ਦੇ ਤੌਰ 'ਤੇ ਔਰ ਵਧੀਆ ਨੁਮਾਇੰਦੇ ਦੇ ਤੌਰ 'ਤੇ, ਇੱਕ ਵਧੀਆ ਮਨੁੱਖ ਦੇ ਤੌਰ 'ਤੇ ਉਹਨਾਂ ਨੂੰ ਵੇਖਦਾ ਔਰ ਉਹਨਾਂ ਨੂੰ ਯਾਦ ਕਰਦਾ, ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਦਾ।
ਵੇਖੋ, ਕਾਮਰੇਡ ਗੁਰਬਖਸ਼ ਸਿੰਘ ਧੂੜਕੋਟ ਮਾਰਕਸੀ ਵਿਚਾਰਧਾਰਾ ਦੇ ਧਾਰਨੀ ਸੀ। ਜੇ ਕਹਿਣਾ ਹੋਵੇ, ਉਹ ਮਾਰਕਸਵਾਦ ਦੇ ਅਧਿਆਪਕ ਸੀ। ਅੱਜ ਉਹਨਾਂ ਦੀ 20ਵੀਂ ਬਰਸੀ ਹੈ। 1962 ਦੇ ਵਿੱਚ ਉਹ ਇੱਥੋਂ ਵਿਧਾਇਕ ਵੀ ਰਹੇ ਆ ਹਲਕਾ ਨਿਹਾਲ ਸਿੰਘ ਵਾਲਾ। ਉਹ ਕੁੱਲ ਹਿੰਦ ਕਿਸਾਨ ਸਭਾ ਦੇ ਵੀ ਆਗੂ ਰਹੇ ਹੈ। ਉਦੋਂ ਪਹਿਲਾਂ ਵਿਦਿਆਰਥੀ ਜੀਵਨ ਸਮੇਂ ਉਹ ਆਲ ਇੰਡੀਆ ਸਟੂਡੈਂਟਸ ਫੈਡਰੇਸ਼ਨ ਦੇ ਵਿੱਚ ਐਕਟਿਵ ਰਹੇ ਆ, ਪੁਰਾਣਾ ਜ਼ਿਲ੍ਹਾ ਫਿਰੋਜ਼ਪੁਰ ਉਹਦੇ ਪ੍ਰਮੁੱਖ ਆਗੂ ਰਹੇ ਆ। ਸੋ ਅੱਜ ਜਿਹੜੇ ਹਾਲਾਤ ਹੈ, ਕਿਸਾਨ ਮਜ਼ਦੂਰ ਕਰਜ਼ਾਈ ਹੈ, ਬਿਜ਼ਨਸਮੈਨ ਹੈ ਜਿਹੜਾ, ਉਹਨੂੰ ਕੋਈ ਭਰੋਸਾ ਨਹੀਂ ਕਿ ਉਹਦਾ ਬਿਜ਼ਨਸ ਹੈ ਜਿਹੜਾ ਉਹ ਚੱਲਦਾ ਰਹੇਗਾ ਭਵਿੱਖ ਦੇ ਵਿੱਚ। ਉਹ ਲੜਖੜਾ ਚੁੱਕੇ ਹੈ। ਇਸ ਹਾਲਾਤ ਦੇ ਵਿੱਚ ਕਾਮਰੇਡ ਗੁਰਬਖਸ਼ ਸਿੰਘ ਧੂੜਕੋਟ ਵਰਗੇ ਲੋਕ ਹੈ ਜਿਹੜੇ ਹਰ ਹੱਥ ਨੂੰ ਕੰਮ ਦੀ ਗੱਲ ਕਰਦੇ ਰਹੇ, ਹਰ ਕੰਮ ਕਰਨ ਵਾਲੇ ਨੂੰ ਉਹਦੀ ਕਿਰਤ ਦਾ ਪੂਰਾ ਮੁੱਲ ਮਿਲੇ ਉਹਦੀ ਗੱਲ ਕਰਦੇ ਰਹੇ। ਸੋ ਉੱਦਾਂ ਦੇ ਸੱਜਣ ਹੈ ਜਿਹੜੇ, ਉਹਨਾਂ ਦੀ ਜੀਵਨੀ ਤੋਂ ਪ੍ਰੇਰਨਾ ਲੈਣ ਦਾ, ਉਹ ਜਿਹੜੇ ਸਿਧਾਂਤ ਨੂੰ ਲੈ ਕੇ ਉਹ ਚੱਲੇ, ਉਸ ਸਿਧਾਂਤ ਤੋਂ ਪ੍ਰੇਰਨਾ ਲੈਣ ਦਾ ਮੌਕਾ ਹੈ। ਫੇਰ ਹੀ ਸਾਡਾ ਪੰਜਾਬ ਕਰਜ਼ੇ ਤੋਂ ਮੁਕਤ ਹੋ ਸਕਦਾ, ਪੰਜਾਬ ਦੇ ਲੋਕ ਕਰਜ਼ੇ ਤੋਂ ਮੁਕਤ ਹੋ ਸਕਦੇ ਆ। ਫੇਰ ਹੀ ਇਹ ਮਹਿੰਗਾਈ, ਇਹ ਅਨਪੜ੍ਹਤਾ, ਇਹ ਗਰੀਬੀ ਵਰਗੀਆਂ ਅਲਾਮਤਾਂ ਜਿਹੜੀਆਂ ਉਹ ਦੂਰ ਹੋ ਸਕਦੀਆਂ। ਕਿਉਂਕਿ ਮਾਰਕਸਵਾਦ ਨੂੰ ਜਦੋਂ ਪੜ੍ਹਦੇ ਆ, ਅਧਿਐਨ ਕਰਦੇ ਆ, ਤੇ ਉਹ ਕਹਿੰਦਾ ਕਿ ਹਰ ਹੱਥ ਹੈ ਜਿਹੜਾ ਉਹਨੂੰ ਕੰਮ ਦੀ ਗਰੰਟੀ ਹੋਣੀ ਚਾਹੀਦੀ ਹੈ। ਤੇ ਸਾਡੇ ਦੇਸ਼ ਦੇ ਵਿੱਚ ਹਾਲਤ ਇਹ ਹੈ ਕਿ ਬੇਰੁਜ਼ਗਾਰੀ ਦੇ ਵਿੱਚ ਓੜਕਾਂ ਦਾ ਵਾਧਾ ਹੁੰਦਾ ਤੁਰਿਆ ਜਾ ਰਿਹਾ। ਅੱਜ ਲੋਕ ਚਿੰਤਤ ਹੋ ਰਹੇ ਆ ਕਿ AI ਦਾ ਯੁੱਗ ਹੈ, ਜਦੋਂ AI ਆ ਜਾਣੀ ਹੈ, AI ਵਰਗਾ ਸੰਦ ਹੈ ਜਿਹੜਾ ਉਹ ਜਿਸ ਧਿਰ ਦੇ ਹੱਥ 'ਚ ਹੈ, AI ਕੋਈ ਮਾੜੀ ਚੀਜ਼ ਨਹੀਂ ਹੈ, ਪਰ ਜਿਹੜੀ ਧਿਰ ਦੇ ਹੱਥ ਹੈ ਉਹ ਸੰਦ, ਉਹਦਾ ਮਨਸ਼ਾ ਹੈ ਕਿ ਅਸੀਂ ਇਹਦੀ ਦੁਰਵਰਤੋਂ ਕਰਕੇ ਆਪਦੇ ਮੁਨਾਫੇ ਦੇ ਢੇਰ ਹੈ ਜਿਹੜੇ ਹੋਰ ਵੱਡੇ ਕਰਦੇ ਰਹੀਏ, ਅਸੀਂ ਹੋਰ ਕਿਵੇਂ ਤੇਜ਼ ਕਰ ਸਕਦੇ ਹਾਂ ਲੁੱਟਣ ਦਾ ਕੰਮ, ਲੁੱਟ ਦਾ। ਸੋ ਉਹ ਇਸ ਕਰਕੇ ਚਿੰਤਾ ਹੋਰ ਵਧੀ ਹੋਈ ਹੈ ਕਿ ਹੋਰ ਬੇਰੁਜ਼ਗਾਰੀ ਹੈ ਜਿਹੜੀ ਉਹ ਫੈਲੇਗੀ। ਸੋ ਇਸ ਹਾਲਾਤ ਦੇ ਵਿੱਚ ਦੁਬਾਰਾ ਤੋਂ ਲੋਕਾਂ ਨੂੰ ਕਾਮਰੇਡ ਗੁਰਬਖਸ਼ ਸਿੰਘ ਦੀ ਜੀਵਨੀ ਤੋਂ ਸਿੱਖਣ ਦੀ ਲੋੜ ਹੈ। ਉਹਦੇ ਵੱਲੋਂ ਦੱਸੇ ਗਏ ਸਿਧਾਂਤ, ਜਿਹਨੂੰ ਮਾਰਕਸਵਾਦ ਕਹਿੰਦੇ ਆ, ਉਹਦਾ ਅਧਿਐਨ ਕਰਨ ਦੀ ਲੋੜ ਹੈ। ਜੇ ਅਸੀਂ ਉਸ ਪਾਸੇ ਤੁਰੀਏ ਤੇ ਬੰਦ ਖਲਾਸੀ ਹੈ ਜਿਹੜੀ ਉਹ ਹੋ ਸਕਦੀ ਹੈ। ਇਸੇ ਮਕਸਦ ਨਾਲ ਅੱਜ ਭਾਰਤੀ ਕਮਿਊਨਿਸਟ ਪਾਰਟੀ ਵੱਲੋਂ ਆਪਣੇ ਉਸ ਮਹਿਬੂਬ ਆਗੂ ਦੀ 20ਵੀਂ ਬਰਸੀ ਮਨਾਈ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਆਏ ਹੈ। ਕੰਮ ਦੀ ਰੁੱਤ ਦੇ ਬਾਵਜੂਦ ਲੋਕਾਂ ਨੇ ਸਮਾਂ ਕੱਢਿਆ। ਇਹ ਚੀਜ਼ ਦੱਸਦੀ ਹੈ ਕਿ ਕਾਮਰੇਡ ਗੁਰਬਖਸ਼ ਸਿੰਘ ਹੋਣਾਂ ਦੀ ਇਸ ਇਲਾਕੇ ਦੇ ਵਿੱਚ ਕਿੰਨੀ ਹਰਮਨ ਪਿਆਰਤਾ ਸੀ। ਅਸੀਂ ਉਹ ਜਿਹੜੇ ਲੋਕ ਆਏ ਆ ਉਹਨਾਂ ਦੇ ਸ਼ੁਕਰਗੁਜ਼ਾਰ ਵੀ ਆ, ਉਹਨਾਂ ਦੇ ਧੰਨਵਾਦੀ ਵੀ ਆ।
ਗੁਰਬਖਸ਼ ਸਿੰਘ ਜੀ ਆਪਣੇ ਸਮੇਂ ਦੇ ਵਿੱਚ ਵਿਧਾਇਕ ਰਹੇ ਆ ਤੇ ਲੋਕਾਂ ਦੀ ਗੱਲ ਕੀਤੀ ਹੈ ਤੁਸੀਂ ਆਖਿਆ, ਹੁਣ ਦੀ ਰਾਜਨੀਤੀ ਤੇ ਉਹਨਾਂ ਦੇ ਸਮੇਂ ਦੀ ਰਾਜਨੀਤੀ ਕੀ ਫਰਕ ਲੱਗਦਾ?
ਦੇਖੋ, ਜਿਹੜਾ ਰਾਜਨੀਤੀ ਨੂੰ ਬੱਦੂ ਕਰਨ ਦਾ ਕੰਮ ਚੱਲ ਰਿਹਾ, ਰਾਜਨੀਤੀ ਬਹੁਤ ਜ਼ਰੂਰੀ ਇੱਕ ਅੰਗ ਹੈ ਸਾਡੇ ਸਮਾਜ ਦਾ। ਰਾਜਨੀਤੀ ਤੋਂ ਬਿਨਾਂ ਸਮਾਜ ਨੂੰ ਚਲਾਇਆ ਨਹੀਂ ਜਾ ਸਕਦਾ। ਸੋ ਅੱਜ ਰਾਜਨੀਤੀ ਹੈ ਜਿਹੜੀ ਉਹਨੂੰ ਧੰਦੇ ਦੇ ਰੂਪ ਦੇ ਵਿੱਚ ਦੇਖਿਆ ਜਾ ਰਿਹਾ। ਕਿਹੜੀ ਪਾਰਟੀ ਹੈ ਜਿਹਦੀ ਸੱਤਾ ਹੈ, ਕੁਛ ਚਲਾਕ ਲੋਕ, ਚਾਤਰ ਲੋਕ ਹੈ ਜਿਹੜੇ ਉਹ ਰਾਤੋਂ ਰਾਤ ਉਸ ਪਾਰਟੀ ਵਾਲੇ ਪਾਸੇ ਨੂੰ ਉੱਲਰ ਜਾਣ ਦਾ ਕੰਮ ਕਰਦੇ ਆ। ਕਿਉਂ? ਕਿਉਂਕਿ ਉਹਨਾਂ ਨੂੰ ਲੱਗਦਾ ਕਿ ਜੇ ਇਸ ਧਿਰ ਨਾਲ ਜਾਈਏ ਤਾਂ ਸਾਡੀ ਚੌਧਰ ਦਾ ਮਸਲਾ ਹੱਲ ਹੋ ਸਕਦਾ, ਸਾਡਾ ਜਿਹੜਾ ਕਮਾਈ ਦਾ ਸਾਧਨ ਬਣ ਸਕਦਾ, ਅਸੀਂ ਆਪਦੇ ਘਰ ਭਰ ਸਕਦੇ ਹਾਂ। ਸੋ ਇਸ ਕਰਕੇ ਜ਼ਮੀਨ ਅਸਮਾਨ ਦਾ ਫਰਕ ਹੈ। ਕਾਮਰੇਡ ਗੁਰਬਖਸ਼ ਸਿੰਘ ਵਰਗੇ ਲੋਕ, ਕਾਮਰੇਡ ਮੁਨਸ਼ਾ ਸਿੰਘ ਵਰਗੇ ਲੋਕ, ਕਾਮਰੇਡ ਸੱਘੜ ਸਿੰਘ ਵਰਗੇ ਲੋਕ ਜਿਹੜੇ ਕੋਈ ਪਰਵਾਹ ਨਹੀਂ ਕੀਤੀ। ਹਾਲਾਂਕਿ ਇਹ ਨਹੀਂ ਗੱਲ ਹੁੰਦੀ ਕਿ ਆਪਦੇ ਪਰਿਵਾਰਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਆਪਦੇ ਪਰਿਵਾਰ ਵੀ ਸੈਟਲ ਹੋਣ, ਪਰ ਆਂਢੀ ਗੁਆਂਢੀ ਵੀ, ਪਿੰਡ ਵਾਲੇ ਵੀ, ਇਲਾਕੇ ਵਾਲੇ ਵੀ, ਸਮਾਜ ਵਾਲੇ ਵੀ, ਬਾਕੀ ਸਾਰੇ ਹੀ ਸੈੱਟ ਹੋਣ। ਇਹ ਇਸ ਕਿਸਮ ਦੀ ਧਾਰਨਾ ਵਾਲੇ ਸੀਗੇ। ਅੱਜ ਦੇ ਲੀਡਰ ਹੈ ਜਿਹੜੇ ਉਹ ਆਪਦੇ ਘਰ ਭਰਨ ਲੱਗੇ ਹੋਏ ਆ। ਕਿਵੇਂ ਵਿਧਾਇਕ ਜਿਹੜੀ ਸਰਕਾਰ ਲੋਕਾਂ ਨੇ ਲੈ ਕੇ ਆਂਦੀ ਉਹਦੇ ਵਿਧਾਇਕਾਂ ਬਾਰੇ ਚਰਚਾ ਚੱਲ ਰਹੀ ਹੈ। ਕਰੋੜ ਕਰੋੜ ਰੁਪਈਏ ਦੀਆਂ ਕੋਠੀਆਂ, ਕਈ ਕਈ ਕਰੋੜ ਰੁਪਈਏ ਦੀਆਂ ਕੋਠੀਆਂ, ਪਲਾਟ, ਗੱਡੀਆਂ ਉਹ ਇਹ ਵੀ ਖਰੀਦਣ ਤੁਰੇ ਹੋਏ ਆ। ਇਹਦੇ 'ਚ ਲੋਕਾਂ ਨੂੰ ਨਿਰਾਸ਼ਾ ਜਿਹੜੀ ਹੈ ਸਮਾਜ ਦੇ ਵਿੱਚ ਫੈਲੀ ਹੋਈ ਹੈ। ਹੁਣ ਲੋਕ ਇਹ ਕਹਿਣ ਤੱਕ ਚਲੇ ਜਾ ਰਹੇ ਆ ਕਿ ਨਹੀਂ ਯਾਰ, ਇੱਥੇ ਨਹੀਂ ਕੁਝ ਹੋ ਸਕਦਾ। ਮੈਂ ਲੋਕਾਂ ਨੂੰ ਵੀ ਇਸ ਗੱਲ ਤੋਂ ਬੇਨਤੀ ਕਰੂੰਗਾ ਕਿ ਨਹੀਂ, ਬਹੁਤ ਕੁਝ ਹੋ ਸਕਦਾ ਜੇਕਰ ਕਾਮਰੇਡ ਗੁਰਬਖਸ਼ ਸਿੰਘ ਵਰਗੇ, ਕਾਮਰੇਡ ਸੱਘੜ ਸਿੰਘ ਵਰਗੇ, ਕਾਮਰੇਡ ਮੁਨਸ਼ਾ ਸਿੰਘ ਵਰਗੇ, ਉਸ ਵਿਚਾਰਧਾਰਾ ਨੂੰ ਲੈ ਕੇ ਚੱਲਣ ਵਾਲੇ ਲੋਕ, ਕਾਮਰੇਡ ਰੁਲਦੂ ਖਾਨ ਵਰਗੇ ਲੋਕ ਹੈ ਜਿਹੜੇ, ਜੇ ਉਹਨਾਂ ਦੀ ਜਿਹੜੀ ਸ਼ਖਸੀਅਤ ਤੋਂ ਪ੍ਰੇਰਨਾ ਲਈਏ, ਜੇ ਉਹਨਾਂ ਬਾਰੇ ਸੋਚੀਏ ਵਿਚਾਰੀਏ ਕਿ ਉਹ ਕੌਣ ਸੀ, ਕਿਹੜੀ ਗੱਲ ਨੂੰ ਲੈ ਕੇ ਉਹ ਤੁਰਦੇ ਸੀ, ਜੇ ਉਹ ਰਾਹ ਚੁਣੀਏ ਤੇ ਆ ਜਿਹੜੀ ਰਾਜਨੀਤੀ ਨੂੰ ਧੰਦਾ ਸਮਝਣ ਵਾਲੇ ਲੋਕ ਹੈ ਜਿਹੜੇ, ਉਹਨਾਂ ਤੋਂ ਖਹਿੜਾ ਛੁੱਟ ਸਕਦਾ। ਰਾਜਨੀਤੀ ਨੂੰ ਆਪਦੀ ਨੂੰ ਅੱਗੇ ਵਧਾਉਣ ਵਾਸਤੇ ਭਾਈਚਾਰਕ ਸਾਂਝ ਤੱਕ ਨੂੰ ਵੀ ਸੱਟ ਮਾਰਨ ਦੀਆਂ ਗੱਲਾਂ ਕਰਦੇ ਆ। ਧਰਮ ਜਿਹੜਾ ਕੋਈ ਵੀ ਹੈ ਜਿਹੜਾ ਉਹਨੂੰ ਦੇਖ ਲਈਏ ਉਹ ਮਨੁੱਖਤਾ ਦੀ ਗੱਲ ਕਰਦਾ, ਪਰ ਮਜ਼ਹਬਾਂ ਦੇ ਰੂਪ ਦੇ ਵਿੱਚ ਆਪਸ ਵਿੱਚ ਲੋਕਾਂ ਨੂੰ ਲੜਾਉਣ ਦੀਆਂ ਸਾਜ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ, ਇਹ ਸਾਰਾ ਕੁਛ ਹੈ ਜਿਹੜਾ ਰਾਜਨੀਤਿਕ ਗੰਦ ਹੈ ਜਿਹੜਾ ਇਹ ਉਹਦੇ ਚੋਂ ਹੈ। ਸੋ ਇਸ ਗੰਦ ਨੂੰ ਹੂੰਝਣ ਵਾਸਤੇ ਅਸਲ ਦੇ ਵਿੱਚ ਲੋਕਾਂ ਦੀ ਰਾਜਨੀਤੀ ਹੈ ਜਿਹੜੀ ਉਹਨੂੰ ਸਮਝਣ ਦੀ ਲੋੜ ਹੈ, ਉਸ ਰਾਹ ਅੱਗੇ ਵਧਣ ਦੀ ਲੋੜ ਹੈ।